ਮਨ ਬੇਹੱਦ ਭਾਵੁਕ ਹੋ ਜਾਂਦਾ ਹੈ ਜੀ ਉਸ ਟਾਈਮ, ਜਦੋਂ ਪਤਾ ਚੱਲਦਾ ਆ ਕਿ ਜਵਾਨ ਲਾਸ਼ਾਂ ਵਿਦੇਸ਼ਾਂ ਤੋਂ ਜਿਹੜੇ ਕਿ ਕਮਾਉਣ ਵਾਸਤੇ ਗਿਆ ਹੋਇਆ ਸੀ ਸਾਡਾ ਪੰਜਾਬੀ ਭਾਈਚਾਰਾ, ਵੀ ਪਤਾ ਚੱਲਿਆ ਉੱਥੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੇ ਉੱਪਰ ਅਟੈਕ ਹੋ ਗਿਆ ਜਾਂ ਫਿਰ ਕਹਿ ਲਓ ਵੀ ਕੋਈ ਹਾਦਸਾ ਵਾਪਰ ਗਿਆ ਤੇ ਉਹ ਹਾਦਸੇ ਦੇ ਸ਼ਿਕਾਰ ਹੋ ਗਏ, ਤਾਂ ਕਿਸ ਤਰੀਕੇ ਨਾਲ ਉਹਨਾਂ ਦੇ ਰਿਸ਼ਤੇਦਾਰ ਕਹਿੰਦੇ ਖੱਜਲ ਖੁਆਰ ਹੁੰਦੇ ਆ। ਆਹ ਤੁਸੀਂ ਦੇਖ ਰਹੇ ਹੋ ਜੀ ਇੱਕ ਵੀਡੀਓ ਏਅਰਪੋਰਟ ਤੇ। ਆਪਾਂ ਅਕਸਰ ਦੇਖਦੇ ਹਾਂ ਕਿ ਲੋਕ ਖੁਸ਼ੀ-ਖੁਸ਼ੀ ਚਾਈਂ-ਚਾਈਂ ਪਰਿਵਾਰ ਦੇ ਮੈਂਬਰਾਂ ਨੂੰ ਲੈਣ ਜਾਂਦੇ ਆ ਕਿ ਸਾਡੇ ਪਰਿਵਾਰ ਦਾ ਕੋਈ ਮੈਂਬਰ ਘਰ ਆਇਆ। ਤੇ ਆਹ ਦੇਖੋ ਤੁਸੀਂ ਇੱਧਰ।
ਹਾਂਜੀ, ਬਹੁਤ ਭਾਵੁਕ ਕਰ ਦੇਣ ਵਾਲੀ ਖਬਰ ਹੈ ਇਹ। ਕਹਿੰਦੇ ਚਾਰ ਡੈੱਡ ਬੋਡੀਆਂ ਇਕੱਠੀਆਂ ਆਈਆਂ ਵਿਦੇਸ਼ ਤੋਂ। ਜਾਰਜੀਆ ਇੱਕ ਹਾਦਸਾ ਹੋਇਆ ਜੀ। ਪੰਜਾਬੀ ਉੱਥੇ ਜਿਹੜੇ ਪਰਿਵਾਰ ਸੀਗੇ, ਉਹਨਾਂ ਦੇ ਕਈ ਸਾਰੇ ਜਿਹੜੇ ਇੱਦਾਂ ਮੈਂਬਰ ਆ, ਉਹ ਹਾਦਸੇ ਦਾ ਸ਼ਿਕਾਰ ਹੋਏ ਆ। ਸੋ ਅੱਜ ਅੰਮ੍ਰਿਤਸਰ ਏਅਰਪੋਰਟ ਤੇ, ਕੱਲ੍ਹ, ਸੌਰੀ, ਕੱਲ੍ਹ ਅੰਮ੍ਰਿਤਸਰ ਏਅਰਪੋਰਟ ਤੇ ਜਿਹੜੇ ਚਾਰ ਡੈੱਡ ਬੋਡੀ ਇਕੱਠੀਆਂ ਆਈਆਂ, ਬਹੁਤ ਇਹੋ ਜਿਹਾ ਬੜਾ ਗਮਗੀਨ ਹੁੰਦਾ ਹੈ ਜਿਹੜਾ ਇਹ ਸਾਰਾ ਦੇਖਣਾ ਇੱਦਾਂ ਦਾ ਕੁਛ ਵੀ। ਜਿਹੜੇ ਜੀ ਕਮਾਉਣ ਲਈ ਗਏ ਸੀ ਵਿਦੇਸ਼ਾਂ ਨੂੰ, ਉਹਨਾਂ ਦੀਆਂ
ਆਧਾਰ ਕਾਰਡ ਮਿਲਾਓ ਨੰਬਰ।
ਕਿੱਥੇ ਆਪਣੀ ਜਗ੍ਹਾ ਮਿਲੋ। ਨਹੀਂ, ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ। ਆਪਾਂ ਚੱਕੀ ਲੈ ਜਾਂਦੇ ਇੱਥੇ, ਇੱਥੇ ਚੁੱਕ ਕੇ।
ਹਾਂਜੀ, ਅੱਜ ਇੱਥੇ ਤੁਸੀਂ ਕਿਵੇਂ ਆਏ ਜੀ ਇੱਥੇ? ਆਪਣੇ ਬਾਰੇ ਥੋੜਾ, ਆਪਣੇ ਬਾਰੇ ਵੀ ਦੱਸਿਓ।
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ। ਮੈਂ ਆਪਣੇ ਚਾਚੇ ਦੇ ਮੁੰਡੇ ਤੇ ਉਹਦੀ ਨੂੰਹ ਦੀ ਡੈੱਡ ਬੋਡੀਆਂ ਲੈਣ ਆਇਆ ਜੀ, ਜੋ ਜੋਰਜੀਆ ਦੇ ਵਿੱਚ ਹਾਦਸਾ ਹੋਇਆ ਸੀ ਤੇ ਉਹਦੇ ਰਾਹੀਂ ਇਹ ਡੈੱਡ ਬੋਡੀਆਂ ਸੈਂਟਰ ਸਰਕਾਰ ਤੇ ਡਾਕਟਰ ਓਬਰਾਏ ਸਾਹਿਬ ਦੇ ਸਹਿਮਤੀ ਨਾਲ ਵੀ ਇੱਥੇ ਪਹੁੰਚੀਆਂ ਨੇ ਜੀ ਆਪਣੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸੈਂਟਰ ਸਰਕਾਰ ਤੇ ਡਾਕਟਰ ਓਬਰਾਏ ਸਾਹਿਬ ਦਾ ਜੀ।
ਇਹ ਜਿਹੜੀਆਂ ਜਿਹੜੀਆਂ ਡੈੱਡ ਬੋਡੀਆਂ ਆ ਰਹੀਆਂ, ਇਹਨਾਂ ਦੇ ਨਾਮ ਕੀ ਸੀ, ਕਿੱਥੋਂ ਦੇ ਰਹਿਣ ਵਾਲੇ ਆ ਤੇ ਉੱਥੇ ਕੀ ਹਾਦਸਾ ਵਾਪਰਿਆ ਜੀ?
ਇਹ ਡੈੱਡ ਬੋਡੀਆਂ ਆ ਰਹੀਆਂ ਨੇ ਜੀ, ਮੇਰੇ ਚਾਚੇ ਦੀ ਕੁੜੀ ਹੈ ਅਮਰਿੰਦਰ ਕੌਰ ਜੀ, ਇੱਕ ਉਹਨਾਂ ਦੀ ਨੂੰਹ ਹੈ ਜੀ ਮਨਿੰਦਰ ਕੌਰ। ਇਹ ਜੋਰਜੀਆ ਦੇ ਵਿੱਚ ਜੋ ਹਾਦਸਾ ਹੋਇਆ ਸੀ ਉਹਦੇ ਆ ਰਹੀਆਂ ਨੇ ਜੀ। ਆਪਣਾ ਪਿੰਡ ਹੈ ਜੀ ਮਹਿਮਾ ਰਾਜਪੁਰਾ, ਜ਼ਿਲ੍ਹਾ ਪਟਿਆਲਾ ਜੀ।
ਇਹਨਾਂ ਦੇ ਪਰਿਵਾਰ ਦੇ ਪਿੱਛੇ ਕੌਣ ਕੌਣ ਹੈ ਜੀ?
ਮੇਰੇ ਚਾਚਾ ਜੀ ਨੇ ਜੀ, ਜਿਨ੍ਹਾਂ ਤੋਂ ਅੱਖਾਂ ਤੋਂ ਦਿਖਦਾ ਨਹੀਂ ਜੀ ਉਹਨਾਂ ਨੂੰ ਤੇ ਲੱਤਾਂ ਤੋਂ ਚੱਲ ਵੀ ਨਹੀਂ ਸਕਦੇ ਹੈਗੇ ਜੀ, ਵਿਸਾਖੀ ਰਾਹੀਂ ਚੱਲਦੇ ਆ ਜੀ। ਇੱਕ ਮਾਤਾ ਜੀ, ਬਸ ਦੋ ਹੀ ਨੇ ਜੀ।
ਅੱਛਾ, ਕਮਾਉਣ ਦਾ ਹੋਰ ਕੌਣ ਕੌਣ ਹੈਗਾ ਜੀ ਉਹਨਾਂ ਦੇ ਘਰ ਜਿਹੜਾ?
ਕਮਾਉਣ ਦਾ ਇਹੀ ਸਾਧਨ ਸੀ ਜੀ, ਜਿਹੜੇ ਬਾਹਰ ਗਏ ਹੋਏ ਸੀ, ਚਾਚਾ ਜੀ ਦੀ ਕੁੜੀ।
ਹਾਂਜੀ ਭਾਜੀ, ਅੱਜ ਇੱਥੇ ਤੁਸੀਂ ਕਿਵੇਂ ਆਏ ਜੀ ਸਰ?
ਸਰ ਜੀ, ਮੈਂ ਦਲੇਰ ਸਿੰਘ ਸਮਾਣੇ ਤੋਂ ਆਇਆ ਹੋਇਆ ਜੀ। ਮੇਰੇ ਭਤੀਜਾ ਪੂਰਾ ਹੋ ਗਿਆ ਸੀਗਾ ਜਰੀਏ 'ਚ, ਉਹਦੀ ਅਸੀਂ ਡੈੱਡ ਬੋਡੀ ਲੈਣ ਵਾਸਤੇ ਆਏ ਹੋਏ ਹਾਂ ਤੇ ਪੰਜਾਬ ਸਰਕਾਰ ਨੇ ਤੇ ਓਬਰਾਏ ਸਾਹਿਬ ਨੇ ਸਾਡਾ ਬਹੁਤ ਸਹਿਯੋਗ ਕੀਤਾ, ਤਾਂ ਸਾਨੂੰ ਡੈੱਡ ਬੋਡੀ ਜਲਦੀ ਮਿਲ ਗਈ ਹੈ। ਨਾਲੇ ਇੱਥੇ ਪਹੁੰਚ ਸਰਕਾਰ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਅੱਛਾ, ਹਾਦਸਾ ਕੀ ਹੋਇਆ ਸੀ ਉੱਥੇ ਬਾਰੇ ਮਾੜਾ ਜਿਹਾ ਦੱਸੋ।
ਉੱਥੇ ਗੈਸ ਗੈਸ ਕਰਕੇ ਬਣ ਗਈ ਜੀ ਰੂਮਾਂ 'ਚ ਜੀ, ਜਨਰੇਟਰ ਨਾਲ ਜੀ, ਉਸ ਕਰਕੇ ਹਾਦਸਾ ਹੋ ਗਿਆ ਤੇ 12 ਡੈਥਾਂ ਹੋ ਗਈਆਂ ਇਕੱਠੀਆਂ ਜੀ ਇੱਕ ਨਾਈਟ 'ਚ। ਬੜਾ ਦੁੱਖ ਤਾਂ ਵਾਪਰ ਗਿਆ ਜੀ।
ਤੇ ਇਹ ਡੈੱਡ ਬੋਡੀ ਜਿਹੜੀਆਂ ਇੱਥੇ ਆਈਆਂ ਨੇ, ਇਹਦੇ ਵਿੱਚ ਕਿਹਦਾ ਕਿਹਦਾ ਸਹਿਯੋਗ ਰਿਹਾ ਜ਼ਿਆਦਾ ਜੀ?
ਹਾਂਜੀ, ਇੱਕ ਵੀ ਪੰਜਾਬ ਸਰਕਾਰ ਦਾ ਜੀ, ਇੱਕ ਉੱਥੋਂ ਦੇ ਓਬਰਾਏ ਸਾਹਿਬ ਦਾ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸਾਰਿਆਂ ਦਾ। ਸ਼ੁਕਰ ਸੱਚੇ ਪਾਤਸ਼ਾਹ ਦੇ ਨਾਲ ਸਾਡੇ ਨਾਲ ਹੈਲਪ ਕੀਤੀ ਹੈ ਤੇ ਸਾਨੂੰ ਡੈੱਡ ਬੋਡੀਆਂ ਅੱਜ ਮਿਲ ਗਈਆਂ ਜੀ।